ਤਾਂ ਟਾਈਮ ਤਾਂ ਬਹੁਤ ਪਿਆ ਹਲੇ, ਚਲੋ ਦੇਖਦੇ ਹਾਂ। ਹਾਂਜੀ।
ਮੈਨੂੰ ਲੱਗਦਾ ਅੱਜ ਨਾ ਤੇਰੀ ਬੱਸ ਮਿਸ ਹੋ ਗਈ ਐ। ਤੂੰ ਇਦਾਂ ਕਰ, ਆ ਜਾ, ਮੈਂ ਤੈਨੂੰ
ਜਾ, ਮੁੰਡੇ ਮਾਂਡੇ ਕੁਛ ਨਹੀਂ ਦਿੰਦੇ ਗੇ, ਆ ਦੇਖੋ ਹੀ ਜਾਂਦੇ ਆ।
ਉਹੀ ਤਾਂ ਸਰਪੰਚ ਸਾਹਿਬ ਕਹਿੰਦੇ ਆ।
ਮੈਂ ਉਹ ਪਿੰਜਰੇ ਦਾ ਪੰਛੀ ਆ ਜਿਹਨੂੰ ਥੋੜੇ ਟਾਈਮ ਲਈ ਆਜ਼ਾਦੀ ਮਿਲਦੀ ਆ, ਬਾਅਦ ਚ ਫੇਰ ਕੈਦ ਹੋ ਜਾਂਦੀ ਆ। ਪਾਣੀ ਆ ਲਓ।
ਕੁੜੀ ਤੇ ਤਪਿਆ ਰਹਿਣਾ ਗਾ।
ਹੂੰ, ਤਪਿਆ ਰਹਿਣਾ। ਉਹ ਮੈਂ ਤਾਂ ਇਹਦੇ ਹੱਥੋਂ ਜ਼ਹਿਰ ਨਾ ਪੀਵਾਂ, ਤੂੰ ਪਾਣੀ ਦੀ ਗੱਲ ਕਰਦੀ ਆਂ।
ਪੁੱਤ, ਮੈਨੂੰ ਪਤਾ ਤੂੰ ਤੇਰੇ ਬਾਪੂ ਕਰਕੇ ਪਰੇਸ਼ਾਨ ਆ।
ਮੈਂ ਅੱਕ ਗਈ ਆ ਰੋਜ਼ ਰੋਜ਼। ਉਹਨਾਂ ਨੇ ਤਾਂ ਮੈਨੂੰ ਕਦੇ ਧੀ ਆਪਣੀ ਸਮਝਿਆ ਹੀ ਨਹੀਂ, ਮੈਨੂੰ ਹਮੇਸ਼ਾ ਉਹਨਾਂ ਨੇ ਮਤਰੇਈ ਸਮਝਿਆ।
ਤੇਰਾ ਪਿਓ ਤਾਂ ਤੈਨੂੰ ਪਹਿਲਾਂ ਨਹੀਂ ਵੇਖ ਜਰਦਾ।
ਹਾਂ ਮੰਮੀ।
ਭੈਣ ਪ੍ਰੀਤ ਨੂੰ ਨਾ ਖੇਤਾਂ ਦੇ ਕੋਲੋਂ ਕਿਸੇ ਮੁੰਡੇ ਦੇ ਨਾਲ ਬੈਠੀ ਮੋਟਰਸਾਈਕਲ ਤੇ ਉਹ ਵੇਖਿਆ।
ਓਏ ਇਹ ਸਭ ਤੇਰੇ ਪੈਰੋਂ ਹੋਇਆ ਤੇ ਲੀਰੋ ਲੀਰ ਕਰਕੇ ਹੁਣ ਪੁੱਛਦੀ ਆ ਕੀ ਹੋ ਗਿਆ।
ਕਿਉਂ ਜਵਾਕੜੀ ਦੇ ਮਗਰ ਪਿਆ? ਤੂੰ ਤਾਂ ਸਾਡਾ ਦੋਵਾਂ ਦਾ ਜਿਉਣਾ ਦੁੱਭਰ ਕਰ ਰੱਖਿਆ ਗਾ।
ਉੱਥੇ ਜਾ, ਅੱਜ ਤੋਂ ਬਾਅਦ ਤੇਰੇ ਲਈ ਇਹ ਘਰ ਦੇ ਦਰਵਾਜ਼ੇ ਬੰਦ ਆ। ਸਾਡੇ ਲਈ ਤੂੰ ਮਰ ਗਈ ਆ ਤੇ ਤੇਰੇ ਲਈ ਅਸੀਂ ਮਰ ਗਏ ਆ। ਭੁੱਲ ਜੀਂ ਕਿ ਤੇਰਾ ਕੋਈ ਪਿਓ ਸੀਗਾ। ਅੱਜ ਤੋਂ ਬਾਅਦ ਮੇਰੇ ਘਰੇ ਪੈਰ ਨਹੀਂ ਪਾਉਣਾ।
ਨਹੀਂ ਬਾਪੂ, ਰੋਣਾ, ਰੋਣਾ ਬਾਪੂ, ਨਹੀਂ ਬਾਪੂ, ਰੋਣਾ ਨਹੀਂ, ਬਾਪੂ, ਰੋਣਾ ਨਹੀਂ। ਮੈਂ ਆ ਗਿਆ ਨਾ ਤੇਰਾ ਪੁੱਤ ਬਣ ਕੇ। ਘਰ ਦੇ ਵਿੱਚ ਮੇਰੇ ਲਈ ਰਹਿਣ ਵਾਸਤੇ ਜਗ੍ਹਾ ਨਹੀਂ ਸੀਗੀ, ਪਰ ਮੇਰੇ ਦਿਲ 'ਚ ਅੱਜ ਵੀ ਜਗ੍ਹਾ ਤੁਹਾਡੇ ਵਾਸਤੇ। ਤੁਹਾਡਾ ਪੁੱਤ ਆ ਗਿਆ ਏ।
ਨਾ ਬਾਪੂ, ਫਿਕਰ ਨਾ ਕਰ।
ਮੈਂ ਹੁਣ ਆਪ ਜਿੰਨਾ ਟਾਈਮ ਬਾਪੂ ਠੀਕ ਨਹੀਂ ਹੁੰਦੇ, ਠੀਕ ਆ? ਮੈਂ ਇਹਦਾ ਆਪ ਦੇਖਭਾਲ ਕਰੂੰਗੀ, ਟ੍ਰੀਟਮੈਂਟ ਸਾਰਾ ਮੈਂ ਖੁਦ ਕਰੂੰਗੀ ਇਹਦਾ, ਠੀਕ ਹੈ? ਠੀਕ ਹੋ ਜਾਏਗਾ ਬਾਪੂ, ਟੈਨਸ਼ਨ ਨਾ ਲੈ।
ਉਹ ਬਾਕੀ ਉਹ ਜਿਹਨੂੰ ਤੇਰੇ ਵਰਗਾ ਜਵਾਈ ਮਿਲ ਜਾਵੇ ਤੇ ਉਹ ਤੰਦਰੁਸਤ ਕਿਉਂ ਨਾ ਹੋਵੇ, ਉਹ ਤਾਂ ਮੁਰਦੇ 'ਚ ਵੀ ਜਾਨ ਪੈ ਜਾਵੇ। ਇੰਨਾ ਭਾਰ ਨਾ ਚੜ੍ਹਾ, ਮੈਂ ਰੱਬ ਦਾ ਰੂਪ, ਮੈਂ ਤਾਂ ਤੇਰੇ ਨਾਲ ਬਹੁਤ ਭੈੜਾ ਸਲੂਕ ਕੀਤਾ ਸੀਗਾ। ਮੈਨੂੰ ਮਾਫ ਕਰ ਦੇ ਧੀਏ। ਧੀਏ, ਮੈਂ ਤੈਨੂੰ ਹਮੇਸ਼ਾ ਪਰਾਇਆ ਖੂਨ ਹੀ ਸਮਝਿਆ। ਲੋਕਾਂ ਲਈ ਤਾਂ ਮਤਰੇਈਆਂ ਮਾਵਾਂ ਹੁੰਦੀਆਂ ਤੇ ਮੈਂ ਤੇਰੇ ਲਈ ਮਤਰੇਆ ਪਿਓ ਬਣ ਕੇ ਬਹਿ ਗਿਆ। ਮੈਨੂੰ ਮਾਫ ਕਰ ਦੇ ਧੀਏ। ਪਰ ਧੀਏ, ਮੈਂ ਇਹ ਗੱਲ ਭੁੱਲ ਗਿਆ ਸੀ, ਧੀਆਂ ਤਾਂ ਧੀਆਂ ਹੀ ਹੁੰਦੀਆਂ ਨੇ, ਭਾਵੇਂ ਆਪਣੀਆਂ ਹੋਣ, ਭਾਵੇਂ ਪਰਾਈਆਂ ਹੋਣ, ਧੀਆਂ ਧੀਆਂ ਹੀ ਹੁੰਦੀਆਂ ਨੇ, ਧੀਆਂ ਧੀਆਂ ਹੀ ਹੁੰਦੀਆਂ ਨੇ।